ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਹ ਸਵੇਰ ਦਾ ਟਾਈਮ ਹੈਗਾ। ਇਹ ਵੀਡੀਓ ਹੈਗੀ ਆਪਣੀ ਚੱਕਰੀ ਵਾਲੇ ਦਿਨ ਦੀ। ਚੱਕਰੀ ਦਾ ਵਰਤ ਰੱਖਿਆ ਸੀਗਾ ਉਸ ਦਿਨ ਮੈਂ। ਸਵੇਰ ਸਵੇਰ ਦੀ ਵੀਡੀਓ ਆ ਇਹ, ਚਾਰ ਵਜੇ ਦੀ, ਪੌਣੇ ਚਾਰ ਵਜੇ ਉੱਠ ਗਈ ਸੀਗੀ ਮੈਂ। ਅਤੇ ਨਾਲ ਤਾਂ ਵਰਤ ਰੱਖਣਾ ਸੀਗਾ, ਚੂਰੀ ਕੁੱਟਣੀ ਸੀਗੀ ਅਤੇ ਨਾਲੇ ਆਪਣੀ ਹਰਜੋਤ ਨੇ ਜਾਣਾ ਸੀਗਾ ਟੂਰ 'ਤੇ। ਸਰਕਾਰੀ ਟੂਰ ਆਇਆ ਇਹਨਾਂ ਦੇ ਸਕੂਲ ਨੂੰ ਸਰਕਾਰ ਵੱਲੋਂ, ਅਤੇ ਕਪੂਰਥਲਾ ਗਏ ਸੀਗੇ ਸਾਇੰਸ ਸਿਟੀ ਦੇਖਣ। ਵੈਸੇ ਤਾਂ ਇਹਨੇ ਦੇਖੀ ਹੋਈ ਦੋ ਵਾਰੀ ਪਹਿਲਾਂ, ਦੋ ਵਾਰੀ ਆ ਗਿਆ ਪਹਿਲਾਂ ਵੀ ਟੂਰ, ਦੋ ਵਾਰੀ ਦੇਖਿਆ ਆਇਆ ਤਾਂ। ਅਤੇ ਇਸ ਵਾਰ ਫਿਰ ਕਹਿੰਦੇ ਵੀ ਚੱਲ ਦਸਵੀਂ ਤੁਹਾਡੀ ਸਕੂਲ 'ਚ ਆਖਰੀ ਕਲਾਸ ਹੈਗੀ, ਵੀ ਲੈ ਕੇ ਜਾਵਾਂਗੇ। ਦਸਵੀਂ ਵਾਲੇ ਵਾਸਤੇ ਆਇਆ ਸੀਗਾ ਇਹ, ਅਤੇ ਫਿਰ ਇਹ ਵਗ ਗਿਆ ਸੀਗਾ। ਅਤੇ ਸਾਢੇ ਚਾਰ ਵਜੇ ਇਹਨਾਂ ਦੀ ਬੁਲਾਇਆ ਸੀ ਇਹਨਾਂ ਨੂੰ, ਜਿੱਥੇ ਪੜ੍ਹਦਾ ਅਹਿਮਦਪੁਰ ਪਿੰਡ, ਗੁਰੂ ਘਰ 'ਚ ਬੁਲਾਇਆ ਸੀਗਾ। ਸਾਢੇ ਚਾਰ ਇਹ ਘਰੋਂ ਵਗ ਗਿਆ ਸੀਗਾ। ਇਹ ਚਲਾ ਗਿਆ ਸੀਗਾ, ਦੂਸਰਾ ਇਹਦਾ ਦੋਸਤ ਆ ਜਿਹੜਾ, ਉਹਦਾ ਡੈਡੀ ਛੱਡ ਆਇਆ ਸੀ ਇਹਨਾਂ ਨੂੰ, ਦੋ ਤਿੰਨ ਜਣਿਆਂ ਨੂੰ। ਅਤੇ ਸਾਰੇ ਪੇਰੈਂਟਸ ਨੇ ਛੱਡ ਕੇ ਆਉਣੇ ਸੀਗੇ ਬੱਚੇ। ਇੱਥੇ ਮੈਂ ਇਹ ਨਹਾ ਲਿਆ ਸੀਗਾ, ਸਿਰ ਵਾਹੁੰਦੀ ਸੀ ਇਹਦਾ। ਮੈਂ ਆਪਦਾ ਆਟਾ ਗੁੰਨ ਕੇ ਰੱਖਤਾ ਸੀ, ਚਾਹ ਬਣਾ ਲਈ ਸੀਗੀ। ਅਤੇ ਆਪਾਂ ਰੱਖਿਆ ਸੀਗਾ ਚੱਕਰੀ ਦਾ ਵਰਤ। ਮੇਰੇ ਵੱਲੋਂ ਸਾਰੀਆਂ ਭੈਣਾਂ ਨੂੰ ਚੱਕਰੀ ਦੇ ਵਰਤ ਦੀਆਂ ਵਧਾਈਆਂ ਜੀ। ਵੈਸੇ ਬਲੌਗ ਤਾਂ ਆਪਣਾ ਲੇਟ ਹੋ ਗਿਆ ਕਿਸੇ ਕਾਰਨ ਕਰਕੇ, ਬਸ ਐਡੀਟਿੰਗ ਹੀ ਨਹੀਂ ਹੋਈ ਜੀ ਕੰਮ ਧੰਦੇ 'ਚ। ਹੁਣ ਤਾਂ ਬਹੁਤ ਬਿਜੀ ਰਹਿੰਦੇ ਹੈਗੇ, ਜੇ ਬਲੌਗ ਬਣਾ ਲੈਂਦੇ ਤਾਂ ਐਡੀਟਿੰਗ ਨਹੀਂ ਹੁੰਦੀ ਹੈਗੀ। ਇਸ ਕਰਕੇ please full watch ਕਰਿਆ ਕਰੋ ਜੀ ਬਲੌਗ ਨੂੰ। ਹਫ਼ਤੇ 'ਚ ਇੱਕ ਜਾਂ ਦੋ ਹੀ ਬਲੌਗ ਆਉਂਦੇ ਆਪਣੇ, ਫੁੱਲ ਵਾਚ ਕਰ ਦਿਆ ਕਰੋ ਆਪਣੇ ਬਲੌਗ ਨੂੰ। ਅਤੇ ਜੋਤ ਨੂੰ ਤੋਰ ਕੇ ਇਸ ਤੋਂ ਬਾਅਦ ਫਿਰ ਮੈਂ ਆਪਦੀ ਚੂਰੀ ਕੁੱਟੀ ਸੀਗੀ। ਚੂਰੀ ਆਪਾਂ ਵੱਧ ਹੀ ਕੁੱਟਦੇ ਹੁੰਦੇ ਹਾਂ, ਸਾਰਾ ਪਰਿਵਾਰ ਹੀ ਖਾ ਲੈਂਦਾ ਫਿਰ। ਅਤੇ ਸ਼ੱਕਰ ਪਾ ਕੇ ਚੂਰੀ ਕੁੱਟੀ ਸੀ ਆਪਾਂ ਸਵੇਰੇ ਸਵੇਰੇ। ਅਤੇ ਬਾਹਲੀਆਂ ਭੈਣਾਂ ਨੇ ਤਾਂ ਨਾ ਸੋਮਵਾਰ ਦੇ ਵੀ ਸੀ, ਦੋ ਹੁੰਦੇ ਆ, ਸੋਮਵਾਰ ਦੀ ਸੱਤੇ ਦਾ ਵੀ ਹੁੰਦਾ ਇਹ ਵਰਤ, ਅੱਠੇ ਦਾ ਵੀ ਰਹਿ ਜਾਂਦਾ ਗਾ। ਸੋਮਵਾਰ ਨੂੰ ਅਸੀਂ ਬੀਬੀ ਨੂੰ ਲੈ ਕੇ ਗਏ ਸੀਗੇ ਬਠਿੰਡੇ ਦਵਾਈ ਲੈਣ, ਤਾਂ ਕਰਕੇ ਮੈਂ ਮੰਗਲਵਾਰ ਨੂੰ ਰੱਖਿਆ ਇਹ ਵਰਤ। ਫਿਰ ਹੋਈ ਅਸ਼ਟਮੀ, ਵੈਸੇ ਤਾਂ ਇਹ ਅੱਠੇ ਦਾ ਹੀ ਹੁੰਦਾ ਗਾ ਜ਼ਿਆਦਾਤਰ। ਅਤੇ ਸੋਮਵਾਰ ਦੀ ਸੱਤੇ ਸੀਗੀ, ਮੰਗਲਵਾਰੀ ਅੱਠੇ ਸੀ। ਆਪਾਂ ਇਹ ਵਰਤ ਅੱਠੇ ਦਾ ਰੱਖਿਆ ਸੀਗਾ। ਅਤੇ ਇਹ ਮੈਂ ਐਡੀਟਿੰਗ ਕਰ ਰਹੀ ਹਾਂ ਜੀ ਸਵੇਰੇ ਸਵੇਰੇ, ਇਸ ਤੋਂ ਬਾਅਦ ਮੈਨੂੰ ਟਾਈਮ ਨਹੀਂ ਹੁੰਦਾ ਹੈਗਾ। ਅਤੇ ਇਹ ਬਾਬੇ ਦੀ ਵਿੱਚ ਆਵਾਜ਼ ਆ ਰਹੀ ਆ, ਇਗਨੋਰ ਕਰਿਓ ਜੀ। ਅਤੇ ਇੱਥੇ ਮੈਂ ਚੂਰੀ ਕੁੱਟਣ ਲੱਗ ਗਈ ਸੀਗੀ। ਹੁਣ ਰੋਟੀਆਂ ਮੈਂ ਬਣਾ ਲਈਆਂ ਸੀਗੀਆਂ ਅਤੇ ਆਪਾਂ ਵੀਡੀਓ ਬਾਅਦ 'ਚ ਚਲਾਈ ਸੀ। ਸਾਰੀਆਂ ਰੋਟੀਆਂ ਬਣਾ ਲਈਆਂ ਮੈਂ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਚੂਰੀ ਤਿਆਰ ਕਰ ਲਾਂਗੇ।
ਫੋਨ ਲੈ ਗਿਆ?
ਫੋਨ ਨਹੀਂ ਲਿਜਾਣਾ ਉੱਥੇ।
ਜਾਣਾ ਹੈ?
ਨਾ। ਪਹਿਲੀ ਉਹਨਾਂ ਨੇ ਮੈਸੇਜ ਭੇਜਿਆ ਵੀ ਫੋਨ ਨਹੀਂ ਹੋਣਾ ਚਾਹੀਦਾ ਕਿਸੇ ਕੋਲ। ਫੋਨ ਕਿੱਥੇ ਗਿਆ?
ਲਓ ਜੀ, ਟਾਈਮ ਹੋ ਗਿਆ ਦੋ ਵਜੇ ਦਾ। ਮੈਂ ਚਾਹ ਬਣਾਉਣੀ ਹੈਗੀ ਹੁਣ ਤੇ ਮੈਂ ਜਾਣਾ ਕਹਾਣੀ ਸੁਣਨ। ਤੇ ਤਿਆਰ ਮੈਂ ਹੋ ਗਈ ਸੀਗੀ, ਅੱਜ ਮੈਂ ਇਹ ਸੂਟ ਪਾ ਲਿਆ ਲਾਉਣ ਵਾਲਾ। ਹੁਣ ਤਾਂ ਚਲੋ ਹਨਾ ਰੁੱਤ ਆ ਗਈ ਲਾਈਨਿੰਗ ਵਾਲੇ ਸੂਟਾਂ ਦੀ, ਪੈ ਜਾ ਕਰਨਗੇ। ਤੇ ਚੂੜੀਆਂ ਚੜਾ ਲਈਆਂ ਮੈਂ, ਬਹੁਤ ਟਾਈਮ ਬਾਅਦ ਚੂੜੀਆਂ ਚੜਾਈਆਂ ਨੇ ਐਤਕੀ। ਪਿਛਲੇ ਸਾਲ ਵਰਤ ਨੂੰ ਵੀ ਨਹੀਂ ਚੜਾਈਆਂ, ਘਰੋਂ ਹੀ ਪਾ ਲਈਆਂ ਸੀਗੀਆਂ ਮੈਟਲ ਜਿਹੇ ਦੀਆਂ। ਤੇ ਸਾਉਣ 'ਚ ਵੀ ਨਹੀਂ ਚੜਾਈਆਂ, ਉਦੋਂ ਗਰਮੀ ਹੁੰਦੀ, ਉਦੋਂ ਜੀਅ ਨਹੀਂ ਕਰਦਾ ਚੜਾਉਣ ਨੂੰ। ਤੇ ਮੈਂ ਐਤਕੀ ਮੇਰਾ ਜੀਅ ਜਾ ਕਰਿਆ, ਮੈਂ ਚੜਾ ਲਈ। ਤੇ ਰੰਗ ਥੋੜ੍ਹਾ ਜਿਹਾ ਮੇਰੇ ਘੱਟ ਪਸੰਦ ਆ, ਮੇਰੇ ਨਾ ਚੂੜੀ ਵੱਡੀ ਆਉਂਦੀ ਹੈਗੀ, ਤਾਂ ਕਰਕੇ ਫਿਰ ਉਹ 'ਚ ਜਿਹੜੇ ਸੋਹਣੀਆਂ ਰੰਗ ਸੀ ਉਹਨਾਂ 'ਚ ਵੱਡੀ ਚੂੜੀ ਹੈ ਨਹੀਂ ਸੀ। ਇਹ ਵੀ ਮਸਾਂ ਜਿਹੇ ਚੜੀ ਹੈਗੀ। ਮੈਂ ਹੁਣ ਚਾਹ, ਮੈਂ ਕਿਹਾ ਚੱਲ ਹੋਇਆ ਨਾ ਆਪਣੇ ਘਰਾਂ 'ਚ ਸਾਰਿਆਂ ਨੇ ਕੱਲ੍ਹ ਵਰਤ ਰੱਖ ਲਏ ਸੱਤੇ ਦੇ, ਤੇ ਵੈਸੇ ਅੱਠੇ ਦਾ ਵੀ ਹੁੰਦਾ ਗਾ, ਹੋਈ ਅਸ਼ਟਮੀ ਤਾਂ ਅੱਜ ਹੀ ਹੈਗੀ ਹੈ ਨਾ, ਫੋਨ 'ਤੇ ਵੀ ਆ ਰਹੀ ਹੈਗੀ। ਤੇ ਫਿਰ ਮੈਂ ਵਰਤ ਅੱਜ ਰੱਖਿਆ, ਕੱਲ੍ਹ ਆਪਾਂ ਗਏ ਹੋਏ ਸੀਗੇ, ਸੋਮਵਾਰ ਸੀਗਾ, ਬੀਬੀ ਨੂੰ ਬਠਿੰਡੇ ਲੈ ਕੇ, ਤੇ ਤਾਂ ਨਹੀਂ ਰੱਖ ਸਕਦੀ ਸੀ। ਤੇ ਅੱਜ ਮੈਂ ਰੱਖਿਆ ਵਰਤ, ਆਪਣੇ ਘਰਾਂ 'ਚ ਸਾਰਿਆਂ ਨੇ ਕੱਲ੍ਹ ਰੱਖ ਲਿਆ। ਅੱਜ ਕਹਾਣੀ ਸੁਣਾਉਣ ਵਾਲੀ ਕੋਈ ਦੀਂਹਦੀ ਨਹੀਂ ਹੈਗੀ, ਨੇੜੇ ਤੇੜੇ ਆਈ ਨਹੀਂ। ਅੱਜ ਆਪਾਂ ਪੰਡਤਾਂ ਦੇ ਘਰੇ ਕਹਾਣੀ ਸੁਣ ਕੇ ਆਉਣੀ ਪਊਗੀ। ਮੈਂ ਕਿਹਾ ਚੱਲ ਚਾਹ ਰੱਖ ਲਈ, ਹੁਣ ਮੈਂ ਕੇਰਾਂ ਬਣਾ ਲਾਂ ਚਾਹ, ਬਣਾ ਕੇ ਬੋਤਲ 'ਚ ਪਾ ਦੂੰਗੀ, ਪਾ ਕੇ ਪੀ ਲੂੰਗੀ। ਫਿਰ ਕੋਈ ਫਲ ਵਗੈਰਾ ਖਾਣਾ ਹੋਊਗਾ, ਸੇਬ ਖਾ ਲੂੰਗੀ। ਚਾਹ ਆਪਾਂ ਕੱਢ ਦਿੰਦੇ ਹਾਂ, ਇੱਕ ਉਬਾਲੀ ਆ ਜਾਣੀ ਦੁੱਧ ਨੂੰ, ਤੇ ਫਿਰ ਆਪਾਂ ਕਹਾਣੀ ਸੁਣ ਕੇ ਆਉਣੇ ਹੁਣ। ਨਵੇਂ ਜਿਹੇ ਕੱਪੜੇ ਨਾਲ ਤਾਂ ਕੰਮ ਵੀ ਨਹੀਂ ਹੁੰਦਾ ਹੈਗਾ, ਅੱਜ ਬਸ ਐਂ ਜੀ ਲੱਗੀ ਜਾਊਗਾ। ਇਹ ਮੇਰੀ ਭਾਣਜੀ ਦਾ ਵਿਆਹ ਸੀਗਾ ਜਦੋਂ ਪਿੱਛੇ, ਉਦੋਂ ਸਿਲਾਈ ਕਰਵਾਇਆ ਸੀ ਇਹ ਸੂਟ ਮੈਂ ਕਰਿਆ ਸੀ, ਵੈਸੇ ਆਪ ਹੀ ਕਰਦੀ ਹੁੰਦੀ ਮੈਂ ਤਾਂ, ਉਦੋਂ ਸਿਲਾਈ ਕੀਤਾ ਸੀਗਾ ਇਹ ਸੂਟ ਮੈਂ।
ਚਲੋ ਜੀ ਚਾਹ, ਲਓ ਜੀ ਚਾਹ ਆਪਣੀ ਬਣ ਗਈ ਤੇ ਇਹਨੂੰ ਆਪਾਂ ਜੱਗ 'ਚ ਕੱਢ ਦਿੰਦੇ ਹੈਗੇ, ਬੋਤਲ 'ਚ ਪਾ ਦਿੰਦੇ ਹਾਂ ਜੱਗ 'ਚ ਪੁਣ ਕੇ ਇੱਕ ਵਾਰੀ। ਬੀਬੀ ਦਾ ਦੁੱਧ ਕਰ ਦਿੰਦੇ ਹਾਂ, ਫਿਰ ਮੈਂ ਕਹਾਣੀ ਸੁਣਨ ਜਾਊਂਗੀ। ਥੋੜ੍ਹਾ ਜਿਹਾ ਲੇਟ ਹੀ ਹੋਇਆ ਦੁੱਧ, ਮੈਂ ਤਿਆਰ ਹੋ ਗਈ, ਹੋਣ ਲੱਗ ਗਈ। ਬੀਬੀ ਨੂੰ ਆਪਾਂ ਦੁੱਧ ਹੀ ਦਿੰਦੇ ਹੁੰਦੇ ਦੋ ਤਿੰਨ ਵਾਰੀ, ਕਿਉਂਕਿ ਵਧੀਆ ਖੁਰਾਕ ਦੱਸੀ ਆ ਹੈ ਨਾ ਡਾਕਟਰਾਂ ਨੇ ਵੀ ਕਮਜ਼ੋਰੀ ਪਊਗੀ ਦਵਾਈ ਨਾਲ। ਉੱਧਰੋਂ ਚਾਨਣ ਵਾਲਾ ਪੈਂਦਾ ਗਾ ਵੀਡੀਓ 'ਚ। ਅਤੇ ਹੁਣ ਮੈਂ ਥੋੜ੍ਹਾ ਜਿਹਾ ਦੁੱਧ ਬਣਾ ਦਿਆਂ, ਫਿਰ ਬਸ ਆਪਾਂ ਜਾਵਾਂਗੇ ਕਹਾਣੀ ਸੁਣਨ। ਇੱਥੇ ਟਾਈਮ ਹੋ ਗਿਆ ਸੀਗਾ ਚਾਰ ਕੁ ਵਜੇ ਦਾ ਅਤੇ ਅੱਜ ਆਪਾਂ ਸਬਜ਼ੀ ਬਣਾਈ ਸੀ ਗੋਭੀ ਦੀ। ਪਹਿਲੀ ਵਾਰ ਸਬਜ਼ੀ ਬਣਾਈ ਅੱਜ ਆਪਾਂ। ਬੀਬੀ ਕਰਕੇ ਆਪਾਂ ਤਰੀ ਵਾਲੀ ਸਬਜ਼ੀ ਬਣਾਉਂਦੇ ਹਾਂ ਹਰ ਇੱਕ, ਜਿੱਦਾਂ ਦੀ ਢਿੱਲੀ ਜਿਹੀ ਹੋਈ ਆ, ਅਤੇ ਅੱਜ ਸਾਰਿਆਂ ਦਾ ਜੀ ਕਰਦਾ ਸੀਗਾ ਸੁੱਕੀ ਸਬਜ਼ੀ ਨੂੰ, ਤਾਂ ਕਰਕੇ ਅੱਜ ਗੋਭੀ ਮੰਗਵਾ ਲਈ ਸੀਗੀ। ਬੁਢਲਾਡੇ ਗਏ ਸੀ ਹਰਮਨ ਦਾ ਡੈਡੀ, ਅਤੇ ਅੱਜ ਆਪਾਂ ਬਣਾਈ ਸੀਗੀ ਗੋਭੀ। ਪਹਿਲੀ ਵਾਰ ਬਣਾਈ ਆਪਾਂ ਤਾਂ। ਇੱਥੇ ਰੂਬੀ ਵਿੱਚ ਬਹੁਤ ਰੌਲਾ ਪਾ ਰਹੀ ਸੀ, ਤਾਂ ਕਰਕੇ ਮੈਂ ਵੋਇਸ ਰਿਕਾਰਡਿੰਗ ਕਰਤੀ, ਆਵਾਜ਼ ਆਪਾਂ ਕੱਟਤੀ ਸੀਗੀ। ਅਤੇ ਬਹੁਤ ਟੇਸਟੀ ਬਣੀ ਸੀ ਗੋਭੀ ਦੀ ਸਬਜ਼ੀ ਵੈਸੇ, ਸਾਫ਼ ਸੀਗੀ ਗੋਭੀ। ਟਰਾਲੀ ਵਾਲੇ ਆਉਂਦੇ ਹੁੰਦੇ ਨੇ ਆਪਣੇ ਬੁਢਲਾਡੇ ਵੇਚਣ, ਟਰਾਲੀਆਂ ਵਾਲੇ, ਆਪਦੀ ਬੀਜੀ ਹੋਈ ਹੁੰਦੀ ਉਹਨਾਂ ਦੇ, ਉਹਨਾਂ ਤੋਂ ਲਿਆਂਦੀ ਸੀ ਆਪਾਂ ਗੋਭੀ, ਬਹੁਤ ਸਾਫ਼ ਸੀਗੀ। ਅਤੇ ਇਹ ਆਪਾਂ ਕਲਿੱਪ ਲਾਈ ਹੈ ਜੀ ਇਹ ਦੋ ਤਿੰਨ ਦਿਨ ਪਹਿਲਾਂ ਦੀ, ਐਤਵਾਰ ਦੀ। ਇਹ ਮੇਰਾ ਭਾਣਜੀ ਜਿਹੜੀ ਵਿਆਹੀ ਸੀ ਪਿੱਛੇ ਹੈ ਨਾ, ਤੁਸੀਂ ਬਲੌਗ ਦੇਖੇ ਹੋਣਗੇ, ਉਹ ਆਏ ਸੀਗੇ ਮਿਲਣ, ਤਾਂ ਆਏ ਨਹੀਂ ਸੀ ਉਹ ਵਿਆਹ ਤੋਂ ਬਾਅਦ। ਅਤੇ ਨਾਲੇ ਮੇਰਾ ਭਾਣਜ ਜਮਾਈ ਅਤੇ ਭਾਣਜੀ ਅਤੇ ਨਾਲ ਭੈਣ ਆਈ ਸੀਗੀ, ਵਰਤਾਂ ਕਰਕੇ ਉੱਥੇ ਆਈ ਹੋਈ ਸੀਗੀ ਇਹ, ਅਤੇ ਤਾਂ ਕਰਕੇ ਫਿਰ ਕਿੱਦੇ ਸਲਾਹ ਕਰੀ ਜਾਂਦੇ ਸੀ, ਆਪਣੇ ਕੋਲ ਆਏ ਨਹੀਂ ਸੀਗੇ। ਆਪਣਾ ਵੀ ਹੈ ਨਾ ਸਿਰ ਲਾਂਭਾ ਜਿਹਾ ਸੀਗਾ, ਅਤੇ ਨਾਲੇ ਵੀ ਕਹਿੰਦੇ ਚੱਲ ਪਤਾ ਲਿਆਵਾਂਗੇ ਆਪਾਂ ਬੀਬੀ ਦਾ, ਤਾਂ ਕਰਕੇ ਆ ਗਏ ਸੀਗੇ ਫਿਰ ਐਤਵਾਰ ਨੂੰ। ਅਤੇ ਇਹ ਬਸ ਆ ਗਏ ਸੀਗੇ ਸਵੇਰੇ ਨੌ, ਸਾਢੇ ਕੁ ਨੌ ਵਜੇ ਆ ਗਏ ਸੀਗੇ, ਜਲਦੀ ਚਲੇ ਗਏ ਸੀ, ਬਸ ਡੇਢ ਕੁ ਵਜੇ ਵਗ ਗਏ ਸੀਗੇ। ਇਹਨਾਂ ਨੇ ਜਾ ਕੇ ਤਿਆਰੀ ਕਰਨੀ ਸੀਗੀ। ਫਿਰ ਮੇਰੀ ਭਾਣਜੀ ਉਸ ਤੋਂ ਬਾਅਦ ਸਹੁਰੇ ਗਈ ਸੀ, ਪ੍ਰਾਹੁਣਾ ਵੀ ਇੱਕ ਦਿਨ ਪਹਿਲਾਂ ਦਾ ਆਇਆ ਹੋਇਆ ਸੀਗਾ ਲੈਣ। ਅਤੇ ਚਲੋ ਜੀ ਇਹ ਵੀ ਮਿਲ ਗਏ ਹੈ ਨਾ, ਵਿਆਹ ਤੋਂ ਬਾਅਦ ਆਏ ਨਹੀਂ ਸੀਗੇ। ਅਸੀਂ ਮੇਲੇ ਵੇਲੇ ਵੀ ਕਿਹਾ ਸੀ ਇਹਨਾਂ ਨੂੰ ਵੀ ਆਇਓ ਨਾਲੇ ਮੇਲਾ ਦੇਖ ਜਾਓਗੇ, ਉਦੋਂ ਉਹਨਾਂ ਨੂੰ ਕੋਈ ਬਸ ਕੰਮ ਧੰਦਾ ਜਿਹਾ ਹੋ ਗਿਆ, ਆਇਆ ਨਹੀਂ ਗਿਆ। ਬਹੁਤ ਵਧੀਆ ਨੇਚਰ ਹੈ ਇਹਦਾ, ਮੇਰੇ ਭਾਣਜ ਜਮਾਈ ਦਾ। ਇਸ ਤਰ੍ਹਾਂ ਹੀ ਵਿੱਚ ਹੀ ਬੈਠਾ ਰਿਹਾ, ਅਸੀਂ ਅੰਦਰ ਚਾਹ ਪਿਆਈ ਕਹਿ ਦਿਆ ਕਰੀ ਵੀ ਅੰਦਰ ਵਗ ਜਾ ਹੈ ਨਾ, ਬਸ ਫੇਰ ਬਾਹਰ ਬਹਿ ਜਾਂਦਾ ਸੀ ਵਿਚਾਰਾ। ਇਹਨੂੰ ਕੋਈ ਐ ਨਹੀਂ ਹੈਗੀ, ਵਧੀਆ ਹੁੰਦਾ ਇਹੋ ਜਿਹਾ ਬੰਦਾ ਵੀ ਜਿਹੜਾ ਬਾਹਲੀ ਆਪਦੀ ਮੜਕ ਜਿਹੀ 'ਚ ਨਾ ਰਹੇ, ਵਿੱਚ ਹੀ ਬੈਠਾ ਰਿਹਾ ਵਿਚਾਰਾ।
ਅਤੇ ਚਲੋ ਜੀ, ਇੱਥੇ ਜਾਂਦੇ ਸੀਗੇ ਹੁਣ। ਇਹ ਮੇਰੀ ਭੈਣ ਕੇ ਕੁੱਤੀ ਰੱਖੀ ਹੋਈ ਹੈਗੀ ਘਰੇ, ਫਿਰ ਕੋਈ ਹੁੰਦਾ ਨਹੀਂ, ਤਾਂ ਕਰਕੇ ਨਾਲ ਹੀ ਲੈ ਕੇ ਆਏ ਸੀ। ਇਕੱਲੀ ਫਿਰ ਉਹ ਰਹਿੰਦੀ ਨਹੀਂ ਹੈਗੀ। ਅਤੇ ਚਲੋ ਜੀ, ਇੰਨਾ ਸੀਗਾ ਆਪਣਾ ਬਲੌਗ। please full watch ਕਰਿਓ ਜੀ ਬਲੌਗ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।